ਹਾਂ, ਦਵਾਉਂਗਾ ਜੀ। ਚਲੋ ਮੈਂ ਫਿਰ ਕਹਿ ਕੇ
ਤੁਸੀਂ ਜਨਾਨੀ ਹੋ ਗਏ, ਇੱਕ ਮਿੰਟ, ਤੂੰ ਆਪ ਜਨਾਨੀ ਹੋ ਕੇ ਜਨਾਨੀ ਦਾ ਘਰ ਪੜਦੀ ਆ।
ਤੂੰ ਉਹਦਾ ਆਣ ਕੇ ਘਰ ਬਰਬਾਦ ਕਰ, ਚੰਗੀ ਕਰਤੂਤ ਆ ਤੇਰੀ?
ਤੂੰ ਜਨਾਨੀ ਹੋ ਕੇ ਜਨਾਨੀ ਦਾ ਘਰ ਪੜਦੀ ਆ ਆਪ।
ਚੰਗੀ ਕਰਤੂਤ ਆ ਤੇਰੀ? ਉਹਦਾ ਘਰ ਪੱਟਿਆ।
ਹਾਂਜੀ, ਫਿਰ ਉਹਨਾਂ ਦੇ ਨਾਂ ਆਈ ਮੇਰੇ ਕੋਲ।
ਕਿੰਨੀਆਂ ਘਰ ਬਰਬਾਦ ਅੱਜ ਤੱਕ ਨਾ ਸਾਡੇ ਤਾਂ ਇੰਨੇ ਆਉਂਦੇ ਨਾ ਫੋਨ ਦੇ ਉੱਤੇ WhatsApp ਤੇ ਵੀ ਮੈਡਮ ਮਾਤਾ ਜੀ, ਸਾਡੇ ਘਰ ਵਾਲੇ ਨਾ ਦੂਜੀ ਜਨਾਨੀ ਰੱਖੀ ਹੋਈ ਆ, ਦੂਜੀ ਜਨਾਨੀ ਰੱਖੀ ਆ। ਆਹ ਦੂਜੀ ਜਨਾਨੀ ਦੇ ਨਾਲ ਉੱਤੋਂ ਫੜ ਲਈ ਅੱਜ ਬਾਬਾ। ਨਾ ਉਹਦਾ ਤਲਾਕ ਹੋਇਆ, ਨਾ ਕੋਈ ਨਿਬੜੀ।
ਖੜ ਜਾ ਬਾਬਾ, ਖੜ ਜਾ, ਕੱਲਾ ਕੱਲਾ।
ਕੁਛ ਤਲਾਕ ਨਹੀਂ ਹੋਇਆ ਉਹਦੇ ਘਰ ਵਾਲੇ ਨਾਲ ਤੇ ਆਹ ਦੇਖੋ ਮੇਰੀ ਕੋਰਟ ਮੈਰਿਜ ਹੋਈ ਆ।
ਚਲੋ ਤੁਸੀਂ।
ਇਹ ਸਰਕਾਰਾਂ ਦਾ ਹੱਕ ਨਹੀਂ ਬਣਦਾ ਹੈਗਾ ਨਿਬੇੜਨਾ। ਇਹ ਆਪਣੇ ਪੰਜਾਬ ਦੇ ਵਿੱਚ ਘਰ ਬਰਬਾਦ ਹੋਣ ਦੇ ਧੀਆਂ ਦੇ, ਜਿਹੜੇ ਸ਼ਰੇਆਮ ਘਰ ਵਾਲੇ ਪਹਿਲੇ ਬੱਚਿਆਂ ਨੂੰ ਹੱਕ ਦੇਣੀ ਨੇ ਤੇ ਸ਼ਰੇਆਮ ਜਨਾਨੀਆਂ ਵਾਲੀਆਂ ਸ਼ਰੇਆਮ ਰੱਖ ਲੈਂਦੇ ਜਾ ਕੇ।
ਚੰਗੀ ਸਿਆਣੀ ਬਣੀ ਆ ਜਿਹੜੀ ਆ ਕੇ ਬਹਿ ਗਈ ਉਰੇ।
ਆ ਦੇਖਾ ਕੁੜੀ, ਦੇਖਾ ਐਡਵੋਕੇਟ ਤਾਂ ਹੋਰੀ।
ਇਹਨਾਂ ਰਿਸ਼ਤੇ ਮੇਰੇ ਨਾਲ ਸਰਕਾਰ ਅੱਗੇ ਬੇਨਤੀ।
ਇੱਕ ਮਿੰਟ ਬਾਬਾ, ਕੱਲਾ ਕੱਲਾ।
ਉਹ ਬੱਚੇ ਦਾ ਨਹੀਂ ਮਾਰੋ, ਬੱਚੇ ਦਾ ਨਾ ਮਾਰੋ।
ਇਹਨਾਂ ਵਾਸਤੇ ਪਤਾ ਸਰਕਾਰ
ਓਏ ਹੈਲੋ।
ਉਹ ਨਾ ਬਣਾਓ, ਫੜ ਲਓ, ਫੜ ਲਓ। ਛੋਟਾ ਮੋਬਾਈਲ ਦਿਓ ਮੜਾ।
ਭੱਜ ਗਿਆ, ਭੱਜ ਗਿਆ।
ਇਹ ਕੈਮਰੇ 'ਚ ਦੇਖਿਆ ਉਹਨੇ ਸਾਨੂੰ।
ਕਰੋ ਬਾਬੇ ਦੇ ਲਵੇ ਲਾ।
ਅਸੀਂ ਗੇਟ ਖੜਕਾਇਆ, ਉਹਨੇ ਕੈਮਰੇ 'ਚ ਦੇਖਿਆ, ਉੱਤੇ ਛਾਲ ਮਾਰੀ ਐ, ਭੱਜਦਾ ਉੱਤੇ ਹੀ ਆ, ਥੱਲੇ ਨਹੀਂ ਆਇਆ ਹਲੇ ਉਹ।
ਅੱਛਾ, ਭੱਜਦਾ ਉੱਪਰ ਹੀ ਲੁਕ ਗਿਆ।
ਉੱਪਰ ਹੀ ਲੁਕ।
ਉੱਪਰ ਉਧਰ ਹੈਗਾ ਕੋਈ?
ਉਧਰ ਹੈਗਾ ਸਿੰਘ ਆਪਣਾ।
ਬਿਲਕੁਲ, ਦੇਖ ਸਕਦੇ ਹੋ ਦੋਸਤੋ ਵੀ ਕੀ ਹਾਲਾਤ ਨੇ ਜਿਹੜੇ ਲਹਿਰੇ ਗਾਗੇ ਦੀਆਂ ਤਸਵੀਰਾਂ ਨੇ। ਪਰਲੀ ਗਲੀ 'ਚ।
ਹਾਂ, ਇੱਧਰ ਨੂੰ ਲੰਘ ਗਿਆ ਹੋਊਗਾ, ਇੱਧਰ ਦੀ ਰਾਹ ਤਾਂ ਹੈਗਾ ਉੱਧਰ ਦੀ। ਛੋਟੀ ਹੈ ਕੰਧ, ਲੰਘ ਗਿਆ ਹੋਊਗਾ ਜੀ ਤਾਂ।
ਆਓ ਗਲੀ।
ਆ ਗਲੀ ਹੈ ਜੀ, ਆ ਗਲੀ ਟੱਪ ਗਿਆ ਹੋਊਗਾ।
ਕਿਉਂ ਬਾਬਾ ਜੀ, ਭੱਜ ਗਿਆ ਜੀ?
ਕਹਿੰਦੇ ਨੇ ਭੱਜ ਗਿਆ, ਬਾਕੀ ਦੇਖਦੇ ਆ।
ਕਿਹੜੇ ਆ? ਇਹ ਕੰਧ ਉੱਤੋਂ ਹੀ ਟੱਪਿਆ?
ਹਾਂ, ਇਸ ਦੇ ਉੱਤੋਂ ਦੀ ਟੱਪ ਗਿਆ ਹੋਊਗਾ।
ਨਹੀਂ ਨਹੀਂ ਜੀ, ਅਸੀਂ ਬਾਹਰ ਖੜੇ ਰਹੇ ਆ, ਉੱਤੇ ਹੀ ਬਾਹਰ ਆਈ, ਉੱਥੇ ਮੱਤ ਵੀ ਹੋਣੀ, ਇੱਧਰੋਂ ਟੱਪਿਆ ਹੀ ਨਹੀਂ, ਟੱਪਿਆ ਨਹੀਂ।
ਘਰ ਕਿੱਥੇ, ਘਰ ਤੇ ਜਾ।
ਇਹ ਮੰਨ ਗਿਆ ਇਹ ਗੱਲ ਨੂੰ, ਕਹਿੰਦਾ।
ਲੈ ਚਲੋ ਫਿਰ ਇਹਨੂੰ ਇਹਦੇ ਬਾਪ ਕੋਲੇ ਲੈ ਕੇ ਚੱਲੀ, ਉਹਨੇ ਕਿਹਾ ਸੀ ਮੇਰੇ ਕੋਲੇ ਲੈ ਕੇ ਆਇਆ। ਚੱਲ ਬੈਠ ਗੱਡੀ 'ਚ। ਚਲੋ ਉੱਠਿਆ ਬਾਬੇ ਨੂੰ।
ਹੋਇਆ, ਨਾ ਕੋਈ ਨਿਬੜੀ ਆ।
ਬਾਬਾ ਖੜ ਜਾ ਕੱਲਾ ਕੱਲਾ।
ਕੁਛ ਤਲਾਕ ਨਹੀਂ ਹੋਇਆ ਉਹਦਾ ਘਰ ਵਾਲੇ ਨਾਲ ਤੇ ਆਹ ਵੇਖ ਆਂਦੀ ਮੇਰੀ ਕੋਰਟ ਮੈਰਿਜ ਹੋਈ ਆ। ਇਹ ਸਰਕਾਰਾਂ ਦਾ ਹੱਕ ਨਹੀਂ ਬਣਦਾ ਹੈਗਾ ਨਿਬੇੜਨਾ। ਇਹ ਆਪਣੇ ਪੰਜਾਬ ਦੇ ਵਿੱਚ ਘਰ ਬਰਬਾਦ ਹੋਣ ਦੇ ਧੀਆਂ ਦੇ, ਜਿਹੜੇ ਸ਼ਰੇਆਮ ਘਰ ਵਾਲੇ ਪਹਿਲੇ ਬੱਚਿਆਂ ਨੂੰ ਹੱਕ ਦੇ ਨਹੀਂ ਰਹੇ ਤੇ ਸ਼ਰੇਆਮ ਜਨਾਨੀਆਂ ਦੀਆਂ ਸ਼ਰੇਆਮ ਰੱਖ ਲੈਂਦੇ ਆ ਕੇ।
ਆ ਚੰਗੀ ਸਿਆਣੀ ਭਣੀ ਆਪ ਆ ਜਿਹੜੀ ਆ ਕੇ ਬਹਿ ਗਈ ਉਰੇ ਬਿਨਾਂ ਤਲਾਕ ਤੋਂ।
ਕੁੜੀ ਦੇਖਾ।
ਆ ਕੁੜੀ ਉੱਤੋਂ ਸਾਨੂੰ ਧਮਕੀ ਦਿੰਦੀ ਆ, ਕਹਿੰਦੀ ਮੈਂ ਵਕੀਲ ਮੁਣੀ ਆ। ਆ ਕੁੜੀ ਦਾ ਹੀ ਮਾਰ ਮਾਰ ਕੈਮਰਾ ਬਾਈ। ਆ ਸਾਨੂੰ ਧਮਕੀ ਦਿੰਦੀ ਆ, ਕਹਿੰਦੀ ਮੈਂ
ਸਰਕਾਰ ਅੱਗੇ ਬੇਨਤੀ ਆ ਮੇਰੀ ਕਿ ਜਿਹੜੀਆਂ
ਬਾਬਾ ਕੱਲਾ ਕੱਲਾ ਇੱਕ ਮਿੰਟ।
ਵਿਆਹੇ ਬਰੇ ਵਿੱਚ ਦਖਲਅੰਦਾਜ਼ੀ ਦਿੰਦੀਆਂ ਨਾ, ਘਰ ਪੱਟਦੀਆਂ ਵਾ। ਜਿਹੜੀਆਂ ਵਿਆਹੇ ਵਰੇ ਆ ਬੰਦੇ ਹਨਾ, ਉਹਨਾਂ ਦੇ ਜਿਹੜੇ ਦੂਜੀਆਂ ਜਨਾਨੀਆਂ ਨੇ ਕੇ ਜ਼ਬਰਦਸਤੀ ਕੋਰਟ ਮੈਰਿਜ ਕਰਕੇ ਟੰਗ ਫਸਾਉਂਦੀਆਂ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਪੰਜਾਬ ਪੁਲਿਸ ਨੂੰ ਮੇਰੀ ਰਿਕੁਐਸਟ ਆ, ਕਿਉਂਕਿ ਬਹੁਤ ਘਰ ਬਰਬਾਦ ਹੁੰਦੇ ਇਸ ਟਾਈਮ। ਸਾਡੇ ਗਰੁੱਪ ਵਿੱਚ ਬਹੁਤ ਜ਼ਿਆਦਾ ਘਰ ਬਰਬਾਦ ਹੋਣ ਦੇ ਕਾਰਨ।
ਕੀ ਕਾਰਨ ਹੈ ਜੀ? ਮੁੱਖ ਕਾਰਨ ਕੀ ਹੈ?
ਕਾਰਨ ਇਹੋ ਜਿਹੜਾ ਕਾਨੂੰਨ, ਜਿਹੜਾ ਸਰਕਾਰ ਨੇ ਕਾਨੂੰਨ ਕੱਢਿਆ ਹੋਇਆ ਵੀ ਜਿਹੜਾ ਇੱਕ ਬੰਦਾ ਵਾ ਉਹ ਰਿਲੇਸ਼ਨ ਰੱਖ ਸਕਦਾ, ਜਨਾਨੀ ਦੂਜੀ ਰੱਖ ਸਕਦਾ। ਇਹਦਾ ਬਾਹਰ ਦਾ ਕਾਨੂੰਨ ਜਿਹੜਾ ਕੱਢ ਦਿੱਤਾ, ਇਹ ਕਾਨੂੰਨ ਜਿਹੜਾ ਇਹ ਰੱਦ ਹੋਣਾ ਚਾਹੀਦਾ। ਸਾਡਾ ਇਹੋ ਹੀ ਫੈਸਲਾ ਵਾ ਸਾਰਿਆਂ ਦਾ।
ਦੇਖ ਸਕਦੇ ਹੋ ਦੋਸਤੋ, ਕਿੱਧਰ ਚਲੇ ਗਏ ਹੋ?
ਬੁਲਾਉਣਾ ਕਿ ਜੀ, ਬੁਲਾਉਣਾ ਕਿ ਨਾਲ ਲਿਖ ਦਿਓ।
ਨਹੀਂ, ਵਿੱਚ ਆਉਣੀਆਂ ਤੁਸੀਂ ਸਮਝ ਆਓ ਉਰੇ ਪੁੱਤ।
ਹਟ ਜਾਓ।
ਆਓ ਉਰੇ। ਆਓ ਭਾਈ ਦੋਏ।
ਨੌ ਲਿਖ ਦੇ ਇਹਨਾਂ ਦਾ ਨਾ ਨੌ।
ਨੌ ਦੱਸੋ ਪੁੱਤਰ ਡੋਡੀ।
ਦੋਹਾਂ ਦਾ ਨੌ ਦਾ ਲਿਖ ਦੇ।
ਨੌ ਕੀ ਹੈ ਪੁੱਤ ਤੇਰਾ? ਆ ਸੁਣ ਲਓ ਜੀ।
ਚਲੋ ਨਾਂ ਤੁਸੀਂ ਦੱਸ ਦਿਓ।
ਜਸਪ੍ਰੀਤ ਹੈ ਜੀ।
ਜਸਪ੍ਰੀਤ ਕੌਰ, ਉਹਦਾ ਹੈ ਆਕਾਸ਼ਦੀਪ ਕੌਰ, ਠੀਕ ਹੈ।
ਖੁਸ਼ੀ।
ਇਹ ਦੋਨਾਂ ਦਾ ਹਿੱਸਾ ਜੋ ਮਿੱਠੂ ਦੀ ਜਿੰਨੀ ਵੀ ਜਾਇਦਾਦ ਹੈ, ਉਹਦੇ ਸਾਰੇ ਦੇ ਹਿੱਸੇ ਦਾ ਇਹ ਮਾਲਕਣੀਆਂ ਨੇ।
ਦਾਦਾ ਇਹਨਾਂ ਨੂੰ ਦੇਊਗਾ।
ਦਾਦਾ ਇਹਨਾਂ ਨੂੰ ਦੇਊਗਾ।
ਜੋ ਵੀ 10 ਵਿਸਵੇ ਆਉਂਦੇ ਨੇ ਜੀ।
ਜੋ ਵੀ ਆਉਂਦਾ।
ਜਿੰਨਾ ਵੀ ਜਿੰਨੇ ਵੀ ਆਉਂਦਾ ਜੀ ਸਾਨੂੰ ਉਹ ਤਾਂ
10 ਵਿਸਵੇ ਆਉਂਦੇ ਨੇ।
ਲਿਖ ਦੋ 10 ਵਿਸਵੇ ਲਿਖ ਦੋ ਨਾਲ।
10 ਵਿਸਵੇ ਲਿਖ ਦਿਓ।
10 ਵਿਸਵੇ।
ਸਾਨੂੰ ਪਤਾ ਕੀ ਆਇਆ ਵੀ ਵੱਧ ਘੱਟ ਦਾ ਫੇਰ ਰੌਲਾ ਪਊਗਾ, 10 ਵਿਸਵੇ ਲਿਖੋ ਨਾਲ।
ਕੋਈ ਨਾ, ਆਪਾਂ ਬਹਿ ਕੇ ਕਰ ਲਾਂਗੇ ਪੁੱਤ, ਇਹਨਾਂ ਨਾਲ ਗੱਲ ਕਰ ਲਾਂਗੇ, ਕੋਈ ਗੱਲ ਨਹੀਂ।
ਕੋਈ ਨਹੀਂ, ਜੇ ਤੂੰ ਪਿਆਰ ਰੱਖੇਗਾ ਬਈ
ਆਪੀ ਜਦੋਂ ਤੁਸੀਂ ਇਹਨਾਂ ਦੇ ਡਿੱਗੋਗੇ ਜਾ ਕੇ ਆਪੀ।
ਆਹ ਲੈ।
10 ਵਿਸਵੇ ਦੇ ਵਿੱਚ ਕਿੰਨੇ ਹਿੱਸੇਦਾਰ ਹੋ?
ਨਹੀਂ, ਉਹਦੇ ਕੱਲੇ ਦੇ ਨਹੀਂ।
ਉਹਦੇ ਨੇ।
ਉਹਦੇ ਕੱਲੇ।
10 ਸਾਡੇ ਰਹਿ ਗਏ ਬਿੰਦਰ ਦੇ ਤੇ ਮੇਰੇ।
ਹਾਂ, ਉਹਦੇ 10
ਕੁਲਦੀਪ ਦਾ ਹਿੱਸਾ ਮਿੱਠੂ ਨੂੰ ਦੇ ਦਿੱਤਾ।
ਉਹਨੇ ਬੜੇ ਹੋਏ।
10 ਵਿਸਵੇ ਲਿਖਦਾ।
ਕੱਲੇ 10 ਕੱਲੇ ਲਿਖੇਦਾ ਵੀ ਇਹਦੇ ਹੀ ਕਰਨਾ ਆਪਾਂ ਨੇ।
ਉਹ ਦੇਣਗੇ ਸੱਤ ਮਰਲਿਆਂ ਚੋਂ, ਬਾਬੇ ਨਾਲ ਹੋ ਗਈ ਗੱਲ।
ਉਹਦਾ ਆਪੇ ਕਹਿਤਾ ਬਾਬੇ ਨੇ।
ਤਾਂ ਬੰਡਵਾਰਾ ਕਰ ਲਿਆ ਜੀ ਕੁਲਦੀਪ ਨੇ, ਮਿੱਠੂ ਨੂੰ ਹਿੱਸਾ ਦੇ ਦਿੱਤਾ।
ਉਹ ਜਿਹੜੇ ਸੱਤ ਮਰਲੇ ਹੋਰ ਨੇ, ਉਹਨਾਂ ਚੋਂ ਤੈਨੂੰ ਦੁਬਾਰਾ
ਮਕਾਨ ਕਿਹੜਾ ਭਾਈ ਸਿਰ ਤੇ ਚੱਕ ਕੇ ਲੈ ਕੇ ਰਹਿਣਾ।
ਉੱਥੋਂ ਵੀ
ਅੱਛਾ, ਇੱਕ ਇਹ ਲਿਖਦੀ, ਇੱਕ ਮਿੰਟ ਜੀ, ਇੱਕ ਇਹ ਲਿਖਦੀ ਵਿੱਚ।
ਮੇਰਾ ਇਸ ਗੱਲ ਕੇਸ ਹੋ ਗਿਆ ਜੀ। ਮੇਰਾ ਜੇਠ ਕਹਿੰਦਾ ਮੇਰੀ ਅੱਖਾਂ ਮੱਖਾਂ ਪਾ ਕੇ ਗੱਲ ਕਰ ਜੀ। ਕਿਉਂ, ਕੀ ਗੱਲ? ਮੈਂ ਕੀ ਗੱਲ?
ਇਹੀ ਗੱਲ ਉੱਥੇ ਕਹਿੰਦੀ।
ਕਿਹਨੇ? ਮੈਂ ਕਿਹਾ ਬੋਲ ਹੈ ਕਰ ਕਹਾ।
ਬੋਲ, ਬੋਲੋ ਜੀ।
ਮੇਰੀ ਗੱਲ ਤੇਰੇ ਨਾਲ ਹੋਈ ਸੀ।
ਮੈਂ ਨਹੀਂ ਇਹ ਗੱਲ ਕਹੀ, ਮੈਂ ਨਹੀਂ ਕਹੀ ਇਹ ਗੱਲ। ਨੇਮ ਦੇ ਦੇਣਾ ਉਹ ਨਹੀਂ ਕਹੀ ਇਹ ਗੱਲ, ਗਲਤ ਕਹਿੰਦੇ ਹੋ। ਮੈਂ ਕਹਿੰਦਾ ਸੌ ਲੱਗੇ ਯਾਰ, ਜੇ ਮੇਰੀ ਗੱਲ ਹੋਈ ਹੋਵੇ। ਓਏ, ਮੇਰੀ ਗੱਲ ਨਹੀਂ ਹੋਈ। ਇੱਕ ਮਿੰਟ ਸੋਨੀ, ਬੋਲ, ਮੈਂ ਕਹੇ ਤੈਨੂੰ ਹੁਣ? ਇੱਕ ਮਿੰਟ, ਮੇਰੀ ਗੱਲ ਹੁਣ ਪੁੱਛੋ ਜੀ, ਮੈਂ ਕਹੇ ਕੁਝ ਗਲਤ ਕੰਮ ਕਰ ਰਹੀ ਹੂੰ? ਲੈ।
ਬਾਬਾ ਜੀ, ਸਿੱਧਾ ਚੱਲ ਬਾਬਾ ਜੀ।
ਆ ਗੱਲ ਬਾਬਾ ਜੀ।
2 ਮਿੰਟ, 2 ਮਿੰਟ ਬਾਬਾ ਜੀ, ਬਾਬਾ 2 ਮਿੰਟ, 2 ਮਿੰਟ ਸਟਾਪ। ਨਾ ਨਾ, ਬਾਬਾ ਜੀ।
ਕਮਾਲ ਕਰਦੀ
ਨਹੀਂ, ਆ ਗੱਲ ਨੇ ਉੱਥੇ ਨਹੀਂ।
ਚੱਲ ਤੂੰ ਅੰਦਰ ਚੱਲ।
ਬਾਬਾ ਜੀ, ਬਾਬਾ ਜੀ।
ਬੋਲ, ਸੌ ਖਾ ਵੀ ਮੈਂ ਕਹੇ ਤੈਨੂੰ ਕਮਾਲ।
ਚੱਲ ਤੂੰ ਅੰਦਰ ਚੱਲ।
ਮੇਰੇ ਇੱਕ ਪੁੱਤ ਹੈ, ਮੈਂ ਕਿਸੇ ਜਮੀ ਹੱਕ ਕਰਦਾ ਲੈ ਕੇ।
ਸਾਰੀ ਗੱਲ ਤੇਰੇ ਸਾਰਾ ਫੈਸਲਾ ਤੇਰੇ ਹੱਕ 'ਚ ਦਿੱਤਾ ਉਹਨਾਂ ਨੇ।
ਆਹੋ, ਦੂਸ਼ਣ ਲਾਉਂਦੀ ਹੈ, ਦੇਖ
ਕਿੰਨਾ ਘਟੀਆ ਗੱਲਾਂ ਦੇਖ।
ਕਹੇ ਨਾ ਕੋਈ ਸ਼ਰਮ ਨਹੀਂ ਆਉਂਦੀ ਤੈਨੂੰ?
ਗੱਲ ਵੀ ਨਹੀਂ ਕਹੀ।
ਤੈਂ ਪਹਿਲਾਂ ਕਿਉਂ ਨਹੀਂ ਕਹੀ ਗੱਲ? ਝੂਠ ਬੋਲੀ ਜਾਂਦੀ ਹੁਣ।
ਅਸਲ ਇਹਨਾਂ ਨੂੰ ਰੋਟੀ ਦੇ ਨਹੀਂ ਸਕਦੀ।
ਉਦੋਂ ਤਾਂ ਕਿਹਾ ਨਹੀਂ।
ਕਦੇ ਕਿਸੇ ਦੇ ਮੋਟਰਸਾਈਕਲ ਤੇ ਬਾਗੀ। ਮੈਂ ਦੱਸਦਾ ਜੀ, ਅਸਲ ਇਹ ਇਹਨਾਂ ਨੂੰ ਉਰੇ ਚਾਹੁੰਦੀ ਨਹੀਂ ਵੀ ਉਰੇ ਆਉਣ। ਜਿਹੜਾ ਆਪਣਾ ਸੱਸ ਜਾਂ ਸਹੁਰਾ ਹੈ ਨਾ, ਇਹ ਨਹੀਂ ਚਾਹੁੰਦੀ ਵੀ ਉਰੇ ਆਵੇ।
ਕੱਲੀ ਰਹਾਂਗੇ।
ਕੱਲੀ ਰਹਾ, ਇਹਦਾ ਰੌਲਾ ਇਹਦਾ ਸਭ ਤੋਂ ਵੱਡਾ। ਇਹਨੇ ਆਪ ਕਿਹਾ ਵੀ ਮਿੱਠੂ ਉਰੇ ਵੜਨਾ ਨਹੀਂ ਚਾਹੀਦਾ, ਮੈਂ ਘਰੇ ਆਉਣ ਨਹੀਂ ਦੇਣਾ। ਇਹਨੇ ਆਪ ਕਿਹਾ, ਲਿਖਤੀ 'ਚ ਦਿੱਤਾ ਹੋਇਆ ਹੈ। ਪੁੱਛੋ, ਮੇਰੇ ਸਾਹਮਣੇ ਕਰਾਓ ਗੱਲ। ਮੈਂ ਕਹਿੰਦਾ ਸੀ, ਸੁਣੋ ਜੀ, ਮੈਂ ਕਿਹਾ ਸੀ ਵੀ ਮਿੱਠੂ ਸਿੰਘ ਨੂੰ ਮੈਂ ਘਰੇ ਲੈ ਆਉਂਗਾ। ਕਹਿੰਦੀ ਅੱਜ ਤੋਂ ਬਾਅਦ ਮੈਂ ਘਰੇ ਨਹੀਂ ਵੜਨ ਦੇਣਾ।
ਭਾਈ ਗਲਤੀ ਹੈ ਨਹੀਂ।
ਮੈਂ ਵੀ ਕਿਹਾ ਸੀ, ਇਹ ਆਉਣ ਨੂੰ ਤਿਆਰ ਸੀ। ਇਹ ਸਾਰੇ ਨਲਾਇਕੀ ਚ ਨੇ ਅਸਲ। ਹੁਣ ਆ ਜਿਹੜਾ ਸੱਸ ਸਹੁਰਾ ਇੱਥੇ ਬੈਠਣਾ ਚਾਹੁੰਦੇ ਨੇ, ਇੱਕ ਦਿਨ ਲਿਆਂਦੇ ਜੀ ਉਹਨੂੰ, 3 ਘੰਟੇ ਉਰੇ ਦੀ ਸੱਸ ਬੈਠੀ ਰਹੀ, ਉਹਨੂੰ ਪਾਣੀ ਨਹੀਂ ਪੁੱਛਿਆ, ਗੱਲੇ ਨਹੀਂ ਕਰੀ ਵੀ ਜੇ ਉਰੇ ਆ ਕੇ ਬਹਿ ਗਈ ਮੈਨੂੰ ਅੱਕ ਲੱਗ ਜੂਗੀ। ਇਹੀ ਜੀ ਗੱਲਬਾਤ ਹੈ ਇੱਥੇ।
ਉਹ ਗੱਲ ਸੁਣੋ, ਗੱਲ ਸੁਣੋ, ਜੇ ਤੁਸੀਂ ਉਹਨੂੰ ਵੱਡਾ
ਉਹ ਤਾਂ ਮਰ ਗਿਆ, ਮਰ ਗਿਆ। ਉਹ ਇਹ ਨਿਬੜ ਕੇ ਆਈ ਹੈ ਜੀ, ਉਹਨੂੰ ਸਾਈਨ ਕਰਕੇ, ਇਹ ਸਾਈਨ ਕਰਕੇ ਆਈ ਹੈ, ਉੱਥੇ ਇਹ ਨਿਬੜ ਕੇ ਆਈ ਹੈ ਤਾਂ ਕੰਡੇ ਖੰਡੇ ਇਹਨੇ ਨੇ ਉਹਦੇ ਥਾਣੇ ਚ ਆਪ ਸਾਈਨ ਕਰੇ ਨੇ।
ਲਿਖਿਆ ਗਿਆ, ਲਿਖਿਆ ਗਿਆ।
ਦੂਸ਼ਣ ਕਹੇ ਚਲਾਉਂਦੇ ਆ ਸਾਨੂੰ, ਦੇਖ ਲੈ।